ਸਤਿ ਸ੍ਰੀ ਅਕਾਲ ਬਾਈ, ਸਹੌਲੀ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ।
ਸਤਿ ਸ੍ਰੀ ਅਕਾਲ ਬਾਈ।
ਆਪਣੇ ਨਾਲ ਪੂਰੀ ਟੀਮ ਖੜੀ ਆ ਸਹੌਲੀ ਮੰਡੀ ਦੀ, ਸਰਪੰਚ ਸਾਹਿਬ ਖੜੇ ਨੇ, ਬਾਕੀ ਆ ਵਪਾਰੀ ਵੀਰ ਜਿਹੜਾ ਇੱਥੇ ਮਾਲ ਲੈ ਕੇ ਪਹੁੰਚਦੇ ਆ। ਵਧੀਆ ਵਧੀਆ ਬੱਕਰੀਆਂ ਹੁੰਦੀਆਂ ਨੇ ਲਵੇ, ਵੱਡੀ ਹਾਈਟ ਵਾਲੀਆਂ। ਤੇ ਸਰਪੰਚ ਸਾਹਿਬ ਤੋਂ ਮੰਡੀ ਬਾਰੇ ਪੁੱਛਦੇ ਆ ਵੀ ਅੱਜ ਕੀ ਮਾਹੌਲ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਕੀ ਮਾਹੌਲ ਅੱਜ ਕੱਲ ਮੰਡੀ ਦਾ?
ਬਾਈ ਬਹੁਤ ਵਧੀਆ ਰਿਸਪੌਂਸ ਆ ਜੀ, ਚੰਗੀ ਬਰੀਡ ਦੇ ਪਸ਼ੂ ਆਉਂਦੇ ਨੇ ਸਹੌਲੀ ਮੰਡੀ ਬਾਈ ਜੀ। ਆਹ ਦੇਖ ਲਓ, ਚੰਗੀ ਬਰੀਡ ਦੀਆਂ ਬੱਕਰੀਆਂ ਨੇ, ਕਾਟੂ ਤੋਂ ਲੈ ਕੇ ਬਰੀਡ ਤੱਕ ਹਰ ਤਰ੍ਹਾਂ ਦਾ ਮਾਲ ਆ ਜੀ ਸਹੌਲੀ ਮੰਡੀ।
ਠੀਕ ਆ ਬਾਈ,
ਆ ਚੰਗੀ ਕੁਆਲਿਟੀ, ਚੰਗੀ ਹਾਈਟ ਦੀਆਂ ਬੱਕਰੀਆਂ ਨੇ ਬਾਈ।
ਠੀਕ ਹੈ। ਇਹਦੇ ਕੰਨ ਕਿੰਨੇ ਲੰਮੇ ਹੋਣਗੇ ਸਰਪੰਚ ਸਾਹਿਬ?
ਇਹ ਬਾਈ ਸਤਾਰਾਂ ਇੰਚ ਦੇ ਕੰਨ ਹੋਣਗੇ ਪੱਠ ਦੇ।
ਠੀਕ ਹੈ। ਇਹ ਹੈਗੀ ਕਾਲੇ ਰੰਗ ਦੀ, ਨੂੰ ਐ ਟੇਢੀ ਕਰਕੇ ਦਿਖਾ ਮਾੜੀ ਜੀ। ਤੇ ਬਾਕੀ ਬਾਈ ਮੰਡੀ ਦੇ ਪ੍ਰਬੰਧਾਂ ਬਾਰੇ ਵੀ ਪੁੱਛਦੇ ਆਂ ਵੀ ਚਾਹ ਪਾਣੀ ਦਾ ਪ੍ਰਬੰਧ, ਰੋਟੀ ਦਾ। ਦੇਖੋ ਪਹਿਲਾਂ ਬੱਕਰੀ ਦੇਖੋ, ਕਾਲੇ ਰੰਗ 'ਚ ਆ ਤੇ ਮੂੰਹ ਮੱਥਾ ਦੇਖੋ ਪੂਰਾ ਘੈਂਟ ਹੈ। ਸਰਪੰਚ, ਕੀਮਤ ਕੀ ਰਹੂ ਇਹ ਬੱਕਰੀ ਦੀ ਬਾਈ ਇਹਦੀ?
ਬਾਈ ਲੱਖ ਰੁਪਈਆ ਕੀਮਤ ਹੈ ਇਹਦੀ। ਹਾਂ ਜੀ,
ਅੱਛਾ, ਠੀਕ ਆ। ਦੁੱਧ ਪੱਖੋਂ ਕਿਵੇਂ ਆ ਫਿਰ ਇਹ?
ਚਾਰ ਲੀਟਰ ਦੁੱਧ ਆ ਬਾਈ ਇਹ ਥੱਲੇ।
ਪੂਰਾ ਗਾਰੰਟੀ ਦਾ?
ਹਾਂ, ਗਾਰੰਟੀ ਦਾ ਬਾਈ।
ਹੁਣ ਕਿਵੇਂ ਗੱਭਣਾ?
ਬਾਈ ਗੱਭਣ ਆ ਇਹ।
ਠੀਕ ਹੈ। ਕਿੰਨੇ ਟਾਈਮ ਬਾਅਦ ਸੂਗੀ ਇਹ ਹੁਣ?
ਇਹ ਬਾਈ ਰਹਿੰਦਾ ਇਹਦਾ ਦੋ ਕੁ ਮਹੀਨੇ ਰਹਿੰਦੇ ਨੇ, ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਦੋ ਕੁ ਮਹੀਨੇ ਰਹਿ, ਤਿੰਨ ਕੁ ਮਹੀਨਿਆਂ ਦੀ ਲਾ ਕੇ ਚੱਲੋ ਹਨਾ ਵੀ ਗੱਭਣਾ। ਠੀਕ ਹੈ, ਗੱਭਣ ਦੀ ਗਾਰੰਟੀ ਹੈ ਤੁਹਾਡੀ?
ਗੱਭਣ ਦੀ ਗਾਰੰਟੀ ਆ ਬਾਈ।
ਠੀਕ ਆ ਬਾਈ, ਬੱਕਰੀ ਦੇਖੋ, ਗੱਭਣ ਦੀ ਗਾਰੰਟੀ, ਚਾਰ ਲੀਟਰ ਦੁੱਧ ਕਹਿੰਦੇ ਆ ਤੇ ਕੀਮਤ ਇੱਕ ਲੱਖ ਰੁਪਈਆ ਮੰਗਦੇ ਆ ਇਹਦੀ। ਕੋਈ ਮਾਣ ਤਾਣ ਹੋਊ ਵਿੱਚੋਂ?
ਬਾ ਮਾੜਾ ਮੋਟਾ ਕਰ ਦਾਂਗੇ ਬਾਈ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਬੰਦਾ ਆਊਗਾ ਬਾਈ ਮਾਣ ਤਾਣ ਜ਼ਰੂਰ ਕਰਾਂਗੇ।
ਮਾੜਾ ਮੋਟਾ ਹੋ ਜਾ। ਹੂੰ, ਠੀਕ ਆ ਬਾਈ। ਲੈ ਬਈ ਬੱਕਰੀ ਦੇਖੋ, ਇਹ ਕਿੰਨੀ ਹਾਈਟ ਕਿੰਨੀ ਹੋਊ ਇਹਦੀ?
ਇਹਦੀ ਅਠੱਤੀ ਕੁ ਹਾਈਟ ਹੋਊ ਬਾਈ।
ਅਠੱਤੀ ਕੁ ਹਨਾ, ਉਹ ਲੰਮੀ ਬਹੁਤ ਆ ਬੱਕਰੀ ਹਨਾ।
ਹਾਂ ਹਾਂ, ਚੰਗੀ ਕੁਆਲਿਟੀ ਦੀ ਆ ਬਾਈ, ਤੀਜੇ ਸੂਏ ਪੱਠ ਆ ਇਹ।
ਠੀਕ ਹੈ, ਇਹ ਆਪਣੇ ਘਰ ਦੀ ਹੈ ਜੀ?
ਹਾਂ, ਘਰ ਦੀ ਆ ਬਾਈ।
ਇਹ ਘਰ ਦੀ ਪੱਠ ਹੈ। ਠੀਕ ਹੈ। ਤੇ ਮੰਡੀ ਦੇ ਪ੍ਰਬੰਧ ਕੀ ਕੀ ਹੁੰਦੇ, ਲੰਗਰ ਪਾਣੀ, ਚਾਹ ਪਾਣੀ?
ਬਾਈ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ। ਕਿਸੇ ਬਾਈ ਨੇ ਮਾਲ ਰੱਖਣਾ, ਆਪ ਰਹਿਣਾ ਬਾਈ ਇੱਕ ਦੋ ਦਿਨ ਉਰੇ ਏਰੀਏ ਚੋਂ ਮਾਲ ਇਕੱਠਾ ਕਰਨਾ, ਰਹਿਣ ਦਾ ਪਾਲੀ ਵੀਰਾਂ ਦੇ ਵਪਾਰੀ ਵੀਰਾਂ ਦੇ ਪੂਰਾ ਪ੍ਰਬੰਧ ਆ।
ਹੂੰ,
ਮਾਲ ਰੱਖਣ ਦਾ, ਮਾਲ ਨੂੰ ਨੀਰਾ ਚਾਰਾ ਖਾਣ ਦਾ ਪਸ਼ੂਆਂ ਦੇ ਪੂਰਾ ਪ੍ਰਬੰਧ ਆ ਬਾਈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਜੇ ਕਿਸੇ ਵੀਰ ਨੇ ਟ੍ਰੇਨ ਤੇ ਵੀ ਮਾਲ ਪਾਉਣਾ, ਉਹ ਵੀ ਪੂਰੀ ਸਹੂਲਤ ਆ ਬਾਈ ਜੀ।
ਠੀਕ ਹੈ,
ਜੇ ਕਿਸੇ ਨੇ ਬਾਹਰੋਂ ਆਉਣਾ ਟ੍ਰੇਨ ਤੇ, ਉਰੇ ਨਾਲੇ ਰੇਲਵੇ ਸਟੇਸ਼ਨ ਆ ਦਸ ਕਿਲੋਮੀਟਰ ਤੇ ਨਾਭੇ।
ਉੱਥੇ ਆ ਸਕਦਾ ਨਾ।
ਇੱਕ ਆਪਣੇ ਸਰਹੰਦ ਆ ਜੀ, ਬੱਸ ਦੀ ਸਰਵਿਸ ਆ, ਪੰਜ ਪੰਜ ਦਸ ਦਸ ਮਿੰਟ ਦੀ ਸਰਵਿਸ ਆ ਜੀ। ਸੌਲੀ ਅੱਡਾ ਸਾਡੇ ਨੇੜੇ ਮੰਡੀ ਦੇ ਜਮਾਂ।
ਠੀਕ ਹੈ। ਤੇ ਇੱਥੇ ਆ ਜਿਵੇਂ ਵਪਾਰੀ ਖੜੇ ਨੇ, ਆਪਾਂ ਇਹਨਾਂ ਤੋਂ ਪੁੱਛਦੇ ਆ ਤੇ ਇਹ ਆਪਦੀਆਂ ਬੱਕਰੀਆਂ ਲੈ ਕੇ ਆਏ ਨੇ। ਕੀ ਹਾਲ ਆ ਪ੍ਰੇਮੀ? ਵਧੀਆ ਬਾਈ। ਪ੍ਰਬੰਧ ਕਿਵੇਂ ਹੁੰਦੇ ਆ ਮੰਡੀ ਦੇ? ਵਧੀਆ ਹੁੰਦੇ ਆ। ਹਰ ਵਾਰ ਪਹੁੰਚਦੇ ਹੋ ਤੁਸੀਂ? ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਅੱਜ? ਦਾ ਦਿਖਾਈ ਬਾਈ, ਬੱਕਰੀਆਂ ਦਿਖਾ ਲੈ। ਵੱਡੀ ਵੱਡੀ ਹਾਈਟ ਦੀਆਂ ਬੱਕਰੀਆਂ ਨੇ ਇਹਨਾਂ ਲਵੇ। ਸਰਪੰਚਾ ਪ੍ਰੇਮੀ ਦੇ ਲਾਈ ਮਾਈਕ ਮਾੜਾ ਜਿਹਾ।
ਬਸ ਆਹ ਦੇਖੋ ਬਾਈ, ਸ਼ੇਰੀ ਬੱਕਰੀ ਦਿਖਾਉਂਦੇ ਤੁਹਾਨੂੰ ਪਹਿਲਾਂ।
ਹਾਂ ਦੇਖੋ ਜੀ, ਲਓ ਜੀ
ਦਿਖਾਈ ਪ੍ਰੇਮੀ। ਪ੍ਰੇਮੀ, ਹਾਈਟ ਕਿੰਨੀ ਆ ਬਾਈ ਇਹਦੀ?
ਦੋ ਘੱਟ ਚਾਲੀ ਹੋਊ ਜੀ।
ਦੋ ਘੱਟ ਚਾਲੀ ਹੈ, ਅਠੱਤੀ ਇੰਚ ਇਹਦੀ ਹਾਈਟ ਆ ਬਾਈ।
ਹਾਂ ਜੀ,
ਥਣ ਲੇਵਾ ਦੇਖੋ ਕਿੰਨਾ ਘੈਂਟ ਲੱਗਿਆ ਹੋਇਆ। ਦੁੱਧ ਕਿੰਨਾ ਹੋਊ ਪ੍ਰੇਮੀ?
ਦੁੱਧ ਪੰਜ ਲੀਟਰ ਦੇ ਦਿੰਦੀ ਆ ਇਹ ਮਾਂ ਜੀ, ਗਰੰਟੀ।
ਗਾਰੰਟੀ ਦਾ। ਹੁਣ ਕੀ ਗੱਭਣਾ ਕਿ ਕਿਵੇਂ ਆ?
ਨਵੀਂ ਕਰਾਈ ਹੋਈ ਆ ਬੱਕਰੀ ਇਹ। ਹਾਂ, ਹੁਣ ਥੋੜਾ ਘਟ ਗਈ ਅੱਗੇ ਨਾਲੋਂ।
ਕਰਾਈ ਹੋਈ ਆ? ਕਿੰਨਾ ਟਾਈਮ ਹੋ ਗਿਆ ਨਵੀਂ ਕਰਾਈ ਨੂੰ?
ਨਵੀਂ ਨੂੰ ਮਹੀਨਾ ਹੋ ਗਿਆ, ਇੱਕ ਮਹੀਨਾ।
ਮਹੀਨਾ ਹੋ ਗਿਆ।
ਹਾਂ ਜੀ, ਹਾਂ ਹੁਣ ਤਾਂ ਗਰੰਟੀ ਵਾਲੀ ਨੇ ਬੱਕਰੀਆਂ ਜੀ, ਬੱਕਰੇ ਵਿੱਚ ਰਹਿੰਦੇ ਨੇ ਹਰ ਵਕਤ।
ਠੀਕ ਆ, ਉਹ ਗਾਰੰਟੀ ਲੈਣੇ ਫਿਰ ਗੱਭਣ ਦੀ? ਠੀਕ ਆ। ਹੁਣ ਦੁੱਧ ਕਿੰਨਾ ਫਿਰ ਇਸ ਟਾਈਮ?
ਹੈਗੀ ਚਾਰ ਲੀਟਰ ਹੈਗਾ ਹਾਲੇ।
ਚਾਰ ਕੁ ਲੀਟਰ ਆ ਵੀ, ਕੁਛ ਮੱਛਰ ਕਰਕੇ ਘਟ ਗਿਆ।
ਹਾਂ, ਮੱਛਰ ਕਰਕੇ ਬਹੁਤ ਫਰਕ ਪੈਂਦਾ ਵੀਰੇ।
ਠੀਕ ਆ। ਜਿਹੜੀ ਆਹ ਬੱਕਰੀ ਖੜੀ ਆ ਬਈ ਮੇਰੇ ਸਾਹਮਣੇ, ਇਹ ਸੂਈ ਹੋਈ ਆ?
ਇਹ ਸੂਈ ਹੋਈ ਆ ਬੱਕਰੀ। ਹਾਂ ਜੀ, ਹਾਂ ਜੀ, ਇੱਕ ਹਾਂ ਜੀ, ਇਹ ਦੂਏ ਸੂਏ ਸੂਈ ਹੋਈ ਆ।
ਇਹਦੇ ਬੱਚੇ ਨੇ ਨਾਲ? ਇੱਕ ਬੱਚਾ। ਠੀਕ ਆ। ਇਹਦੀ ਕਿੰਨੀ ਕੀਮਤ ਆ ਜਿਹੜੀ ਆ ਸ਼ੇਰੀ ਆ?
ਇਹਦਾ ਮੰਗਦੇ ਪੰਜਾਹ ਹਜ਼ਾਰ ਰੁਪਈਆ ਜੀ।
ਪੰਜਾਹ ਹਜ਼ਾਰ।
ਹਾਂ ਜੀ,
ਠੀਕ ਆ। ਤੇ ਇਹਦਾ?
ਇਹਦਾ ਸੱਠ ਹਜ਼ਾਰ ਰੁਪਈਆ ਮੰਗਦੇ ਜੀ।
ਇਹਦਾ ਸੱਠ ਹਜ਼ਾਰ। ਨਾਲ ਇੱਕ ਬੱਕਰਾ ਕਿ ਪਾਠਾ ਨਾਲ?
ਪੱਠ ਆ ਜੀ, ਪੱਠ।
ਪਾਠਾ ਆਹ ਕਾਲੇ ਰੰਗ ਦੀ ਹੈ। ਠੀਕ ਆ ਬਾਈ। ਤੇ ਹੋਰ ਕਿਹੜੀ ਬੱਕਰੀਆਂ ਬਾਈ ਦਿਖਾਇਓ, ਹੋਰ ਬੱਕਰੀਆਂ ਦੇਖਦੇ ਆ ਬਾਈ ਇਹਨਾਂ ਲਵਾਂ।
ਆਹ ਦੇਖੋ ਜੀ, ਆਹ ਬੜੀ ਬੱਕਰੀ ਡੱਬੀ, ਡੱਬੀ ਬੱਕਰੀ ਬੜੀ।
ਤੇ ਆਹ ਦੇਖੋ ਡੱਬੀ ਬੱਕਰੀ, ਇਹ ਵੀ ਚੰਗੀ ਹਾਈਟ ਦੀ ਆ ਨਾ।
ਹਾਂ ਜੀ, ਇਹਦੇ ਮਗਰ ਦੋ ਬੱਚੇ, ਇਹ ਦੋ ਬੱਚੇ ਨੇ ਇਹਦੇ ਬਾਈ।
ਇਹ ਤੋਂ ਲੰਮੀ ਆ, ਉੱਚੀ ਆ ਨਾ ਬਾਈ। ਦੋ ਬੱਚੇ ਨੇ ਡੱਬੀ ਦੇ ਹੈ। ਠੀਕ ਆ। ਇਹਦੀ ਕੀਮਤ?
ਹਾਂ ਜੀ, ਇਹਦਾ ਮੰਗਦੇ ਆ ਤੀਹ ਹਜ਼ਾਰ ਰੁਪਈਆ ਜੀ।
ਇਹਦੀ ਕੀਮਤ ਤੀਹ ਹਜ਼ਾਰ।
ਹਾਂ ਜੀ,
ਠੀਕ ਆ। ਇਹਦੇ ਨਾਲ ਦੋ ਬੱਚੇ ਨੇ ਹੈ।
ਹਾਂ ਜੀ,
ਠੀਕ ਆ। ਉਹ ਕੀ ਨੇ? ਪੱਠ, ਇੱਕ ਬੱਕਰਾ।
ਇੱਕ ਪੱਠ ਇੱਕ ਬੱਕਰਾ। ਹਾਂ ਜੀ, ਹਾਂ ਹਾਂ, ਛੋਟੇ ਹੀ ਨੇ ਹਾਲ ਤਾਂ ਜੀ।
ਵਧੀਆ ਨੇ, ਪਲੇ ਹੋਏ ਨੇ। ਠੀਕ ਆ। ਹੁਣ ਇਹ ਦੁੱਧ ਕਿੰਨਾ ਦਿੰਦੀ ਆ ਫਿਰ?
ਦੁੱਧ ਵਾਲੇ ਬੱਚੇ ਨੂੰ ਚੰਗਾਉਂਦੇ ਕਿੰਨਾ ਹੈਗਾ ਆ, ਮੱਛਰ ਮੱਛਰ ਕਰਕੇ ਘਟ ਗਿਆ ਨਾ ਬੱਕਰੀਆਂ ਹੁਣ।
ਬੱਚਿਆਂ ਨੂੰ ਚੰਗਾਉਂਦੇ ਹੋ? ਠੀਕ ਆ, ਠੀਕ ਆ। ਤੇ ਅੱਜ ਵੇਚਿਆ ਕੁਛ?
ਵੇਚਤੇ ਦੋ ਕੁ ਵੇਚਤੇ ਜੀ। ਹਾਂ ਹਾਂ ਜੀ,
ਅੱਛਾ, ਦੋ ਕੁ ਨਗ ਵੇਚਤੇ ਹੈ। ਠੀਕ ਹੈ। ਜਿਹੜੀ ਬਈ ਆਹ ਲੋਹੀ ਬੱਕਰੀ ਫੜੀ ਖੜਾ ਬਾਈ,
ਇਹ ਵੀ ਵਧੀਆ ਬੱਕਰੀ ਦੇਖੋ, ਗੱਭਣ ਆ ਜੀ।
ਇਹ ਗੱਭਣ ਆ?
ਹਾਂ ਜੀ,
ਕਿੰਨੇ ਟਾਈਮ ਦੀ?
ਗੱਭਣਾ ਬਾਈ ਸਾਢੇ ਕੁ ਤਿੰਨ ਮਹੀਨਿਆਂ ਦੀ ਗੱਭਣਾ ਬਾਈ।
ਹਾਂ ਜੀ,
ਸਾਢੇ ਕੁ ਤਿੰਨ ਮਹੀਨਿਆਂ ਦੀ ਗੱਭਣ ਆ ਬਈ ਆਹ ਬੱਕਰੀ, ਲੋਹੇ ਰੰਗ ਦੇ ਵਿੱਚ।
ਇਹਦੇ ਚਾਰ ਥਣ ਨੇ ਬਾਈ।
ਚਾਰ ਥਣ, ਮੱਝ ਵਾਲਾ ਕੰਮ। ਇਹ ਫਿਰ ਚਾਰੇ ਚੱਲਦੇ ਆ?
ਚਾਰੇ ਚੱਲਦੇ ਨੇ ਬਾਈ, ਇਹ ਚਾਰੇ ਥਣ,
ਚਾਰੇ ਥਣ ਹੈ, ਚਾਰਾਂ 'ਚ ਦੁੱਧ ਆਉਂਦਾ।
ਚਾਰਾਂ ਚ ਦੁੱਧ ਆਉਂਦਾ ਬਾਈ।
ਇਹ ਫਿਰ ਦੁੱਧ ਵੱਧ ਦਿੰਦੀ ਆ?
ਬਾ ਦੁੱਧ ਤਾਂ ਬਾਈ ਉਹਨਾਂ ਚ ਥੋੜਾ ਜਿਹਾ ਘੱਟ ਆਉਂਦਾ ਵੀ ਚਾਰੇ ਥਣਾਂ ਚ ਦੁੱਧ ਆਉਂਦਾ।
ਉਹ ਵੀ ਚਾਰੇ ਥਣਾਂ 'ਚ ਆਉਂਦਾ। ਠੀਕ ਹੈ। ਲੈ ਵੀ ਬੱਕਰੀਆਂ ਲੈ ਕੇ ਪਹੁੰਚੇ ਸੀ ਆਪਣੇ ਲਵੇ। ਕਿਹੜਾ ਪਿੰਡ ਆ ਬਈ ਤੁਹਾਡਾ?
ਮੇਰਾ ਕਲਾਹਾ ਪਿੰਡ ਆ ਜੀ।
ਕਲਾਹਾ ਪਿੰਡ।
ਹਾਂ ਜੀ,
ਠੀਕ ਆ, ਕਲਾਹਾ। ਤੇ ਹੋਰ ਵੀ ਇੱਧਰ ਬੱਕਰੀਆਂ ਖੜੀਆਂ ਨੇ ਨਾ ਬਈ ਤੁਹਾਡੀਆਂ?
ਹਾਂ ਜੀ, ਹਾਂ ਖੜੀਆਂ ਮਗਰ।
ਆ ਪੱਠ ਦਿਖਾ
ਲੈ ਪੱਠ ਦਿਖਾਈਏ।
ਹਾਂ ਹਾਂ ਜੀ, ਹਾਂ ਜੀ, ਆ ਪਿੱਛੇ ਖੜੀਆਂ ਨੇ,
ਆ ਆਪਣੀ ਨੇ ਨਾ ਸਾਰੀਆਂ ਵਿੱਚ ਹੀ ਡੱਬੀਆਂ ਆ। ਛੋਟੀਆਂ ਪੱਠਾਂ ਦਾ ਕੀ ਕੀਮਤ ਆ ਇਹਨਾਂ ਦੀ?
ਇਹ ਵੀ ਦੇ ਦੇਂਗੇ ਬਾਈ। ਹੈਗੀ ਖੀਰੀਆਂ ਪੱਠਾਂ ਨੇ ਵੀ
ਲੈ ਇੱਥੇ ਦਿਖਾ ਸਰਪੰਚ ਖੜ ਕੇ। ਆ ਮੰਗਰੇ ਜਿਹਨੂੰ ਕਰ ਲਾ ਮਾੜੀ ਜੀ।
ਪਿੱਛੇ ਗੱਲ।
ਬੋਰ ਕੰਨੀ ਹੈ ਨਾ ਬਈ,
ਹਾਂ ਮੂਰ
ਇਹ ਪਲੂਣ ਪੱਠ ਆ ਬਾਈ,
ਪਲੂਣ ਆ ਇਹ। ਠੀਕ ਆ। ਹਾਈਟ ਵਧੀਆ ਚੱਕ ਗਈ ਹੈ ਨਾ।
ਆਹ ਖੀਰੀ ਆ ਜੀ ਇਹ।
ਆਹ ਖੀਰੀ ਪੱਠ ਆ ਬਈ, ਕੰਨ ਇਹਦੇ ਵੀ ਵਧੀਆ ਨੇ ਹਨਾ, ਲੰਮੇ ਨੇ,
ਹਾਂ ਜੀ, ਸੁਨੱਖੀ ਪੱਠ ਪੂਰੀ।
ਛੇ ਦੰਦ ਪੱਠ ਆ ਬਾਈ ਇਹ।
ਛੇ ਦੰਦ ਪੱਠ ਹੈ ਨਾ। ਠੀਕ ਆ। ਜਿਵੇਂ ਪ੍ਰੇਮੀ ਆਹ ਪੱਠਾਂ ਨੇ ਬਈ, ਇਹਨਾਂ ਦੀ ਕਿੰਨੀ ਕੀਮਤ ਹੁੰਦੀ ਆ ਫਿਰ?
ਇਹ ਪੰਦਰਾਂ ਹਜ਼ਾਰ ਰੁਪਏ ਦੇ ਦੇਂਗੇ ਜੀ।
ਪੰਦਰਾਂ ਹਜ਼ਾਰ ਦੀ।
ਹਾਂ ਜੀ,
ਆਹ ਛੋਟੇ ਮੇਮ ਨੇ।
ਇਨ- ਇਹ ਬੱਕਰੀ ਨਾਲ ਹੋਣਗੇ ਨਾ ਇਹ ਤਾਂ?
ਇਹ ਬੱਕਰੀ ਨਾਲ ਨੇ। ਹਾਂ ਬਾਈ।
ਇਹਦਾ ਬੱਕਰੀ ਨਾਲ ਨੇ। ਇਹਦੀ ਕੀ ਕੀਮਤ ਹੈ ਸਰਪੰਚ?
ਬਾਈ ਇਹਦੀ ਛੱਬੀ ਹਜ਼ਾਰ ਰੁਪਈਆ ਮੰਗਿਆ
ਇਹਦੀ ਸੱਬੀ, ਹਜੇ ਲਵਾਈ ਨਹੀਂ ਹੈਗੀ।
ਨਾ, ਗੱਭਣ ਆ ਬਾਈ ਇਹ ਦੋ ਢਾਈ ਮਹੀਨੇ ਦੀ।
ਅੱਛਾ, ਦੋ ਢਾਈ ਮਹੀਨੇ ਦੀ ਗੱਭਣ ਆ। ਠੀਕ ਆ। ਬੱਕਰੇ ਘਰ ਵਾਲੇ ਤੋਂ ਆ?
ਇਹ ਬਾਈ ਇਹਨਾਂ ਕੋਲੇ ਤੀ ਲੋਹਾ
ਹਾਂ, ਲੋਹੇ ਤੋਂ ਲਵਾਈ ਤੀ ਇਹ,
ਲੋਹੇ ਤੋਂ।
ਬੱਕਰਾ ਤੀ ਪ੍ਰੇਮੀ ਉਹਨਾਂ ਕੋਲ, ਉਰੇ ਮੰਡੀ 'ਚ ਗੱਭਣ ਹੋਈ ਤੀ ਬਾਈ ਇਹ।
ਲੋਹਾ ਤੇ ਉਰੇ ਹੋਈ ਤੀ ਮੰਡੀ 'ਚ।
ਅੱਛਾ, ਮੰਡੀ 'ਚ ਹੀ ਹੋਈ ਸੀ ਗੱਭਣ।
ਹਾਂ ਜੀ,
ਗੱਭਣ ਦੀ ਗਾਰੰਟੀ ਲੈਣੇ ਹੋ ਨਾ?
ਗੱਭਣ ਦੀ ਗਾਰੰਟੀ ਆ ਬਾਈ ਇਹ।
ਹੂੰ, ਠੀਕ ਆ। ਬੂਰ ਕੰਨੀ ਦਾ ਬਈ, ਜਿਨ੍ਹਾਂ ਨੂੰ ਸ਼ੌਂਕ ਆ ਬੂਰ ਕੰਨੀ ਦਾ, ਉਹ ਇਹ ਬੱਕਰੀ ਲੈ ਸਕਦੇ ਆ ਨਾ।
ਚੰਗੀ ਆ ਬਾਈ, ਥਣਾਂ ਚੱਡੇ ਤੋਂ ਵੀ ਸਾਫ ਆ ਪੱਠ।
ਹੂੰ, ਲੈ ਵੀ
ਇਹ ਕੰਡ ਵਾਲੀ, ਅੱਗੇ ਪੁਰਾਣੀਆਂ ਬੱਕਰੀਆਂ ਬਾਈ ਕੰਡ ਵਾਲੀਆਂ ਹੁੰਦੀਆਂ ਤੇ ਦੁੱਧ ਵੀ ਵੱਧ ਦਿੰਦੀਆਂ ਨੇ।
ਕੰਡ ਵਾਲੀਆਂ ਬੱਕਰੀਆਂ ਇੱਕ ਉਹ ਹੁੰਦੀਆਂ ਨਾ, ਕੁਦਰਤੀ ਗੱਲ ਆ,
ਹਾਂ, ਕੁਦਰਤੀ ਗੱਲ ਆ, ਅੱਗੇ ਕਈ ਬੰਦਿਆਂ ਕੋਲੇ ਦੇਖੀਆਂ ਨੇ, ਉਹ ਚੰਗੀਆਂ ਲਾ ਲਓ ਜਿਹੜੀਆਂ ਬੱਕਰੀਆਂ ਦੇ ਕੰਡ ਹੁੰਦੀ ਤੇ ਉਹ ਦੁੱਧ ਵੱਧ ਦਿੰਦੀਆਂ ਦੀਆਂ ਬਾਈ।
ਉਹ ਪੁਰਾਣੇ ਬੰਦਿਆਂ ਕੋਲ।
ਪੁਰਾਣੇ ਬੰਦਿਆਂ ਨੂੰ ਤਾਂ ਪਤਾ ਇਹਨਾਂ ਦਾ, ਜਿਹੜੀਆਂ ਕੰਡ ਵਾਲੀਆਂ ਬੱਕਰੀਆਂ ਕੁਦਰਤ ਵੱਲੋਂ ਹੀ ਮੰਨ ਲਓ ਦੁੱਧ ਵੱਧ ਹੁੰਦਾ ਉਹ ਪਸ਼ੂਆਂ ਥੱਲੇ।
ਹੂੰ, ਠੀਕ ਹੈ। ਲੈ ਬਈ, ਆਹ ਬਾਈਆਂ ਕੋਲ ਬੱਕਰੀਆਂ ਸੀ ਤੇ ਅੱਜ ਸਹੌਲੀ ਪਹੁੰਚੇ ਸੀਗੇ। ਤੁਹਾਨੂੰ ਮੰਡੀ ਦੇ ਪ੍ਰਬੰਧਾਂ ਬਾਰੇ ਵੀ ਦੱਸਤਾ ਤੇ ਮੰਡੀ ਅੱਜ ਭਰੀ ਵੀ ਬਹੁਤ ਸੀਗੀ ਤੇ ਹੁਣ ਸ਼ਾਮ ਦਾ ਟਾਈਮ ਆ ਤੇ ਹਜੇ ਵੀ ਮੰਡੀ 'ਚ ਵਾਹਵਾ ਨਾਗ ਖੜੇ ਨੇ। ਤੇ ਸਰਪੰਚ, ਇਹ ਭਾਦਸੋਂ ਰੋਡ ਤੇ ਹੈ ਨਾ ਆਪਣੀ ਮੰਡੀ?
ਹਾਂ ਬਾਈ ਜੀ, ਇਹ ਨਾਭੇ ਤੋਂ, ਨਾਭਾ ਭਾਦਸੋਂ ਰੋਡ ਆ, ਨਾਭੇ ਤੋਂ ਦਸ ਕਿਲੋਮੀਟਰ ਆ ਜੀ, ਸਹੌਲੀ ਪਿੰਡ ਆਪਣਾ, ਰੋਡ ਦੇ ਉੱਪਰ ਇਹ ਮੰਡੀ ਆ, ਜਮਾਂ ਬੱਸ ਸਟੈਂਡ ਦੇ ਨਾਲ ਜੀ।
ਹਾਂ, ਠੀਕ ਹੈ।
ਹਰ ਐਤਵਾਰ ਦੀ ਮੰਡੀ ਹੁੰਦੀ ਆ ਬਾਈ ਜੀ। ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਨੂੰ ਮੰਨ ਲਓ ਬਾਈ ਜੀ ਪਹੁੰਚਿਆ ਕਰੋ।
ਦੇਖ ਲਓ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਕਿਸੇ ਪਾਲੀ ਵੀਰ ਨੂੰ, ਵਪਾਰੀ ਵੀਰ ਨੂੰ, ਹਰ ਪੱਖ ਤੋਂ ਹੀ ਖੜੇ ਆ ਬਾਈ ਜੀ।
ਹੂੰ, ਬਾਕੀ ਇੱਥੇ ਜਿਹੜਾ ਖਰਚਾ ਗਾ ਉਹ ਕੱਲੀ ਲਿਖਾਈ ਲਿਖਾਈ ਦਾ ਨਾ ਸੌ ਸੌ ਰੁਪਈਆ, ਹੋਰ ਕੋਈ ਖਰਚਾ ਨਹੀਂ।
ਹਾਂ ਬਾਈ, ਲਿਖਾਈ ਦਾ ਹੋਰ ਕੋਈ ਖਰਚਾ ਨਹੀਂ ਹੈਗਾ।
ਗੱਡੀ ਖੜਾਓ, ਮੋਟਰਸਾਈਕਲ ਖੜਾਓ ਚਾਹੇ ਦੀ, ਚਾਹ ਪੀਓ, ਰੋਟੀ ਖਾਓ, ਕੋਈ ਖਰਚਾ ਨਹੀਂ ਹੈ ਨਾ।
ਹਾਂ, ਕੋਈ ਪਰਚੀ ਨਹੀਂ ਜੀ। ਹਾਂ, ਚਾਹ ਬਾਈ ਜੀ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ।
ਹੂੰ,
ਤੁਹਾਨੂੰ ਪਤਾ ਹੀ ਆ, ਪਰੌਂਠੇ ਲਾਉਂਦੇ ਆ ਜੀ, ਚਾਹ ਨਾਲ ਪਰੌਂਠੇ ਚੱਲਦੇ ਨੇ ਕਿਸੇ ਵੀ।
ਸਹੀ ਗੱਲ ਆ। ਤੇ ਬਾਈ ਪਹੁੰਚਿਆ ਕਰੋ ਵੱਧ ਤੋਂ ਵੱਧ ਹਰ ਐਤਵਾਰ ਨੂੰ ਸਹੌਲੀ ਬੱਕਰੀਆਂ ਦੀ ਮੰਡੀ ਤੇ। ਠੀਕ ਹੈ ਜੀ ਸਰਪੰਚ ਸਾਹਿਬ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।